ਸ਼ੁਰੂਆਤ ਕਰਦੇ ਹਾਂ ਇੱਕ ਵੱਡੇ ਖੁਲਾਸੇ ਦੇ ਨਾਲ ਜਿਹੜਾ ਕਿ ਪਾਣੀ ਨੂੰ ਲੈ ਕੇ ਹੋਇਆ। ਪੰਜਾਬ ਦੇ ਵਿੱਚ ਧਰਤੀ ਹੇਠਲੇ ਪਾਣੀ ਤੇ ਵੱਡੇ ਖੁਲਾਸੇ ਹੋਏ ਨੇ। ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਰਿਪੋਰਟ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਧਰਤੀ 'ਚੋਂ ਸਭ ਤੋਂ ਵੱਧ ਪਾਣੀ ਕੱਢਣ ਵਾਲਾ ਪੰਜਾਬ ਦੇਸ਼ ਦਾ ਨੰਬਰ 1 ਸੂਬਾ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਧਰਤੀ ਹੇਠਲੇ ਪਾਣੀ ਦੀ ਹੱਦ ਤੋਂ ਵੱਧ ਵਰਤੋਂ ਹੋਈ ਹੈ। 72.55% ਪਾਣੀ ਜਿਹੜਾ ਓਵਰ ਐਕਸਪਲੋਇਡ ਹੋਇਆ ਹੈ। 23 ਦੇ ਵਿੱਚੋਂ 20 ਜ਼ਿਲ੍ਹਿਆਂ 'ਚ ਧਰਤੀ ਹੇਠਲੇ ਪਾਣੀ ਦੀ ਸਥਿਤੀ ਕਾਫੀ ਜ਼ਿਆਦਾ ਗੰਭੀਰ ਹੈ। ਤਾਂ ਦੱਸ ਦਈਏ ਕਿ ਜਲਦ ਮਾਰੂਥਲ ਬਣਨ ਵੱਲ ਪੰਜਾਬ ਤੇਜ਼ੀ ਦੇ ਨਾਲ ਵੱਧ ਰਿਹਾ ਹੈ, ਇਹ ਮਾਹਿਰਾਂ ਦੇ ਵੱਲੋਂ ਖਦਸ਼ਾ ਜ਼ਾਹਿਰ ਕੀਤਾ ਗਿਆ ਹੈ। ਪੰਜਾਬ ਦੇ ਵਿੱਚ ਧਰਤੀ ਦਾ ਪਾਣੀ ਬਚਾਉਣ ਲਈ ਝੋਨੇ ਤੇ ਪਾਬੰਦੀ ਬਹੁਤ ਜ਼ਿਆਦਾ ਜ਼ਰੂਰੀ ਹੈ। ਵਾਧੂ ਪਾਣੀ ਵਾਲੀਆਂ ਫਸਲਾਂ ਜਿਹੜੀਆਂ ਉਹ ਬੰਦ ਹੋਣ। ਪਾਣੀ ਦੇ ਧਰਤੀ ਹੇਠਲੇ ਪੰਜਾਬ ਦੇ ਧਰਤੀ ਹੇਠ ਪਾਣੀ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਸਭ ਤੋਂ ਵੱਧ ਹੈ, CGWB ਦੇ ਵੱਲੋਂ ਇਸ ਦਾ ਦਾਅਵਾ ਕੀਤਾ ਗਿਆ ਹੈ। ਤਾਂ ਵਾਧੂ ਪਾਣੀ ਵਾਲੀਆਂ ਫਸਲਾਂ ਜਿਹੜੀਆਂ ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਝੋਨੇ ਦੀ ਫਸਲ ਤੇ ਪਾਬੰਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਨ੍ਹਾਂ ਫਸਲਾਂ ਤੇ ਪਾਣੀ ਜ਼ਿਆਦਾ ਲੱਗਦਾ ਹੈ ਉਸ ਦੇ ਕਰਕੇ ਧਰਤੀ ਹੇਠਲਾ ਪਾਣੀ ਜਿਹੜਾ ਉਹ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ ਹੈ ਤੇ ਪੰਜਾਬ ਜਿਹੜਾ ਉਹ ਮਾਰੂਥਲ ਵੱਲ ਜਿਹੜਾ ਉਹ ਬਣਦਾ ਜਾ ਰਿਹਾ ਹੈ। ਤਾਂ ਇੱਕ ਹੋਰ ਰੇਗਿਸਤਾਨ ਬਣਦਾ ਜਾ ਰਿਹਾ ਹੈ Punjab। Central ground water board ਦੀ ਰਿਪੋਰਟ ਦੇ ਵਿੱਚ ਇਸ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਪਾਣੀ ਜਿਹੜਾ ਧਰਤੀ ਚੋਂ ਸਭ ਤੋਂ ਵੱਧ ਪਾਣੀ ਕੱਢਣ ਵਾਲਾ ਪੰਜਾਬ ਦੇਸ਼ ਦਾ ਨੰਬਰ 1 ਸੂਬਾ ਬਣ ਗਿਆ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਝੋਨੇ ਦੀ ਬਿਜਾਈ ਹੁੰਦੀ ਹੈ, ਪਾਣੀ ਬਹੁਤ ਜ਼ਿਆਦਾ ਲੱਗਦਾ ਹੈ, ਜਿਸ ਦਾ ਅਸਰ ਪੈ ਰਿਹਾ ਕਿ ਧਰਤੀ ਹੇਠਲਾ ਪਾਣੀ ਖਤਮ ਹੁੰਦਾ ਜਾ ਰਿਹਾ ਹੈ। ਤਾਂ ਫਿਲਹਾਲ ਇਸ ਲਈ ਮਾਹਿਰ ਕਹਿ ਰਹੇ ਨੇ ਕਿ ਪਾਣੀ ਖਤਮ ਹੋ ਜਾਵੇਗਾ, ਜ਼ਰੂਰੀ ਹੈ ਕਿ ਜਿਹੜੀਆਂ ਫਸਲਾਂ ਤੇ ਵੱਧ ਪਾਣੀ ਲੱਗਦਾ ਹੈ ਉਹ ਫਸਲਾਂ ਤੇ ਪਾਬੰਦੀ ਲਗਾਈ ਜਾਵੇ, ਉਹ ਫਸਲਾਂ ਤੇ ਰੋਕ ਲਗਾਈ ਜਾਵੇ। ਜਲਦ ਮਾਰੂਥਲ ਬਣਨ ਵੱਲ। ਤੇ ਸਾਡੇ ਨਾਲ ਬਲਵੀਰ ਸਿੰਘ ਰਾਜੇਵਾਲ ਫੋਨ ਲਾਈਨ ਤੇ ਜੁੜੇ ਨੇ, ਕਿਸਾਨ ਆਗੂ। ਰਾਜੇਵਾਲ ਜੀ, ਸਵਾਗਤ ਹੈ PTC news ਤੇ ਤੁਹਾਡਾ।
ਮਿਹਰਬਾਨੀ ਜੀ।
ਇੱਕ ਰਿਪੋਰਟ ਆਈ ਹੈਗੀ ਜਿਸ ਦੇ ਵਿੱਚ ਕਿਹਾ ਜਾ ਰਿਹਾ ਆ ਕਿ ਧਰਤੀ ਹੇਠਲਾ ਪਾਣੀ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ ਹੈ ਤੇ ਜਿਹੜੀਆਂ ਝੋਨੇ ਵਰਗੀਆਂ ਫਸਲਾਂ ਨੇ ਉਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਕਿਉਂਕਿ ਪਾਣੀ ਝੋਨੇ ਨੂੰ ਜ਼ਿਆਦਾ ਲੱਗਦਾ ਹੈ। ਤੁਹਾਡਾ ਇਸ ਤੇ ਕੀ ਕਹਿਣਾ ਹੈ?
ਇਸ ਤਰ੍ਹਾਂ ਹੈ ਭਈ ਕੋਈ ਆਲਟਰਨੇਟਿਵ ਜੇ ਦੇਣਾ ਹੈ, ਉਹਦੀ ਪਹਿਲਾਂ ਇਹ ਆ ਵੀ ਉਹਦੀ ਖਰੀਦ ਦੀ ਗਰੰਟੀ ਹੋਣੀ ਚਾਹੀਦੀ ਹੈ ਕਿਸਾਨ ਤੇ। ਜੋ ਮਰਜ਼ੀ ਪੈਦਾ ਕਰਾ ਲਓ, ਉਹ ਪੈਦਾ ਕਰ ਦੇਗਾ ਪੰਜਾਬ ਦਾ ਕਿਸਾਨ।
ਜੀ
ਪਰ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਸਾਡੇ ਇੱਥੇ ਬਿਊਰੋਕ੍ਰੇਸੀ ਦਾ ਜਿਹੜੇ ਲੋਕ ਸੰਬੰਧਿਤ ਨੇ ਉਹਨਾਂ ਦੀ ਇੱਕ ਆਦਤ ਬਣ ਗਈ ਵੀ ਕਿਸਾਨ ਦੇ ਸਿਰ ਸਿੱਟਦੇ ਹੋਏ ਸੌਫਟ ਟਾਰਗੇਟ ਹੈ, ਫਿਰ ਉਹਦੇ ਬਾਅਦ ਬਾਕੀ ਕੁਝ ਜਾਂਚ ਕਰਨ ਦੀ ਲੋੜ ਹੀ ਨਹੀਂ।
ਜੀ ਹੂੰ ਜੀ ਹੂੰ
ਤੁਸੀਂ ਉਹਨਾਂ ਨੂੰ ਪੁੱਛੋ ਵੀ ਸਾਡੀ ਜਿਹੜੀ ਸੌਫਟ ਡਰਿੰਕ ਇੰਡਸਟਰੀ ਹੈ, ਇਹ ਕਿੰਨਾ ਪਾਣੀ ਕੰਜ਼ਿਊਮ ਕਰਦੀ ਹੈ।
ਹੂੰ ਹੂੰ
ਖੇਤੀ ਦੇ ਮੁਕਾਬਲੇ ਉਹਦੇ ਬਰਾਬਰ ਹੀ ਪਾਣੀ ਇਹ ਕੰਜ਼ਿਊਮ ਕਰਦੀ ਹੈ, ਇਹਨੂੰ ਕੋਈ ਨਹੀਂ ਕਹਿੰਦਾ।
ਹੂੰ
ਇੰਡਸਟਰੀ ਦੇ ਵਿੱਚ 20-20, 25-25 ਹਾਰਸ ਪਾਵਰ ਤੇ ਤੁਸੀਂ ਜਾ ਕੇ ਦੇਖੋ, ਗੋਬਿੰਦਗੜ੍ਹ ਜਿਹੜਾ ਲੋਹੇ ਦੀ ਇੰਡਸਟਰੀ ਹੈ, ਉੱਥੇ ਰੋਜ਼ ਪਾਣੀ ਕਿੰਨਾ ਯੂਜ਼ ਹੁੰਦਾ ਹੈ।
ਜੀ ਹੂੰ ਹੂੰ
ਸਿਰਫ ਕਿਸਾਨ ਨੂੰ ਦੋਸ਼ੀ ਠਹਿਰਾਉਣਾ ਇਹ ਬਿਲਕੁਲ ਅਨਜਸਟੀਫਾਈਡ ਹੈ।
ਹੂੰ ਹੂੰ
ਹਾਂ, ਮੈਂ ਇਹ ਸਹਿਮਤ ਹਾਂ, ਸਾਨੂੰ ਭਾਰਤ ਸਰਕਾਰ ਦੀ ਲੋੜ ਸੀ, ਉਹਨਾਂ ਨੇ ਤਾਂ ਝੋਨੇ ਔਰ ਕਣਕ ਦੇ ਸਾਈਕਲ 'ਚ ਫਸਾਇਆ ਹੋਇਆ, ਕਿਉਂਕਿ ਫੂਡ ਗ੍ਰੇਨ ਚਾਹੀਦਾ।
ਜੀ ਜੀ
ਉੱਪਰੋਂ ਉੱਪਰੋਂ ਕਹਿੰਦੇ ਨੇ ਡਾਈਵਰਸੀਫਾਈ ਕਰੋ, ਪਰ ਅੰਦਰੋਂ ਉਹਨਾਂ ਨੂੰ ਪਤਾ ਵੀ 80 ਕਰੋੜ ਲੋਕਾਂ ਨੂੰ ਖਾਣ ਨੂੰ ਕੌਣ ਦਊ।
ਹੂੰ
ਉਹ ਚਾਹੁੰਦੇ ਨਹੀਂ ਡਾਈਵਰਸੀਫਿਕੇਸ਼ਨ, ਉੱਪਰੋਂ ਉੱਪਰੋਂ ਹੀ ਕਹਿੰਦੇ ਨੇ।
ਹੂੰ ਜੀ
ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਕ੍ਰੌਪ ਪੈਦਾ ਕਰਵਾ ਲੈਣ, ਬਸ਼ਰਤੇ ਕਿ ਉਹਦੀ ਖਰੀਦ ਦੀ ਗਰੰਟੀ ਔਰ ਐਮਐਸਪੀ ਲਾਜ਼ਮੀ ਹੋਣੀ ਚਾਹੀਦੀ ਹੈ।
ਹੂੰ ਜੀ।
ਇੱਕ ਹੋਰ ਇਹ ਤੋਂ ਅਗਲੀ ਗੱਲ ਮੈਂ ਕਹਿਣੀ ਚਾਹੁੰਦਾ, ਅੱਜ ਪੰਜਾਬ ਲਈ ਜਿਹੜੀ ਚਿੰਤਾ ਦਾ ਵਿਸ਼ਾ ਉਹਦੀ ਕੋਈ ਨਹੀਂ ਗੱਲ ਕਰਦਾ।
ਜੀ। ਹੂੰ
ਸਾਡੇ ਪਾਣੀ ਵਿੱਚ ਯੂਰੇਨੀਅਮ ਹੈ, ਫਲੋਰਾਈਡ ਹੈ, ਹੈਵੀ ਮੈਟਲਸ ਨੇ, ਲੈਡ ਹੈ, ਨਾਈਟ੍ਰੇਟਸ ਨੇ।
ਹੂੰ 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 ਹੂੰ
ਕੈਂਸਰ ਲਗਾਤਾਰ ਵੱਧਦਾ ਤੁਰਿਆ ਜਾ ਰਿਹਾ।
ਬਿਲਕੁਲ।
ਪਾਰਲੀਮੈਂਟ ਦੇ ਵਿੱਚ ਪਿਛਲੇ ਸਾਲ ਜਲ ਸਰੋਤ ਮੰਤਰੀ ਨੇ ਕਿਹਾ ਸੀ, Punjab has become cancer state, ਤੇ ਫਿਰ ਕਿਸੇ ਨੂੰ ਕੋਈ ਚਿੰਤਾ ਹੀ ਨਹੀਂ।
ਹੂੰ ਹੂੰ ਹੂੰ
ਪਿਛਲੇ ਹਫਤੇ ਟ੍ਰਿਬਿਊਨ ਦੀ ਇੱਕ ਰਿਪੋਰਟ ਸੀ ਭਈ ਹਰ 10ਵੀਂ ਮੌਤ ਕੈਂਸਰ ਨਾਲ ਹੋ ਰਹੀ ਹੈ ਤੇ ਇੰਨੀ ਤੇਜ਼ੀ ਨਾਲ ਵੱਧ ਰਿਹਾ।
ਜੀ ਹੂੰ
ਮੈਂ ਪਿਛਲੇ ਦਿਨੀ ਬਿਮਾਰ ਸੀ, ਮੈਂ ਉੱਥੇ ਦਇਆਨੰਦ ਹਸਪੀਟਲ ਦੇ ਸੀਨੀਅਰ ਡਾਕਟਰਸ ਮੈਨੂੰ ਮਿਲਣ ਆਏ, ਮੈਂ ਉਹਨਾਂ ਨੂੰ ਕਿਹਾ ਮੈਨੂੰ ਦੱਸੋ ਇਹ ਸਥਿਤੀ ਕਿੰਨੀ ਕੁ ਦੇਰ ਚੱਲੂ।
ਜੀ।
ਉਹਨਾਂ ਦਾ ਕਹਿਣਾ ਸੀ ਵਿਦਇਨ 4 ਇਅਰਸ ਹਰ ਘਰ 'ਚ ਕੈਂਸਰ ਹੋਏਗਾ, ਤੇ ਇਹਦਾ ਕੋਈ ਪ੍ਰਬੰਧ ਨਹੀਂ ਕਰਨਾ।
ਹੂੰ ਹੂੰ
ਸਾਨੂੰ ਸਾਫ਼ ਪਾਣੀ ਜਿਵੇਂ ਚੰਡੀਗੜ੍ਹ ਨੂੰ, ਮੋਹਾਲੀ ਨੂੰ, ਪੰਚਕੂਲੇ ਨੂੰ, ਮਨੀ ਮਾਜਰੇ ਨੂੰ ਨਹਿਰ ਤੋਂ ਸਾਫ਼ ਕਰਕੇ ਪਾਣੀ ਦਿੰਦੇ ਨੇ, ਸਾਡੇ ਦਰਿਆਵਾਂ ਤੋਂ ਪਾਣੀ ਹਰ ਘਰ ਨੂੰ ਸਾਰੀ ਦੁਨੀਆ 'ਚ ਦਿੱਤਾ ਜਾ ਰਿਹਾ।
ਹੂੰ ਹੂੰ ਹੂੰ
ਕਿਤੇ ਵੀ ਦੁਨੀਆ ਦੇ ਵਿੱਚ ਜਿਹੜੇ ਡਿਵੈਲਪ ਕੰਟਰੀਜ਼ ਨੇ ਉਹ ਧਰਤੀ 'ਚ ਬੋਰ ਨਹੀਂ ਕਰਨ ਦਿੰਦੇ।
ਹੂੰ ਹੂੰ
ਸਰਕਾਰ ਆਪ ਪਾਣੀ ਘਰ ਨੂੰ ਸਪਲਾਈ ਕਰਦੀ ਹੈ, ਇੰਡਸਟਰੀ ਨੂੰ ਸਪਲਾਈ ਕਰਦੀ ਹੈ, ਖੇਤੀ ਨੂੰ ਸਪਲਾਈ ਕਰਦੀ ਹੈ, ਹਰ ਸੈਕਟਰ ਨੂੰ ਦਿੰਦੀ ਹੈ।
ਹੂੰ ਰਾਜੇਵਾਲ ਜੀ, ਗੱਲ ਫਿਰ ਉਹੀ ਆ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਤਰਾ ਹੋਰ ਵੀ ਜ਼ਿਆਦਾ ਵੱਧਦਾ ਜਾ ਰਿਹਾ ਹੈਗਾ, ਕਿਉਂਕਿ ਪੰਜਾਬ ਇੱਕ ਦਿਨ ਮਾਰੂਥਲ ਬਣ ਜਾਵੇਗਾ। ਇਹ ਮਾਹਿਰ ਖਦਸ਼ਾ ਜ਼ਾਹਿਰ ਕਰ ਰਹੇ ਨੇ ਕਿ ਜੇ ਇਸੇ ਕਦਰ ਪਾਣੀ ਦੀ ਬਰਬਾਦੀ ਹੁੰਦੀ ਰਹੀ ਤਾਂ।
ਨਹੀਂ, ਇਹ ਮਾਰੂਥਲ ਤੋਂ ਇਲਾਵਾ ਜਿਹੜਾ ਇਹ ਐਕੁਆਫਾਇਰ ਹੈ, ਜਦੋਂ ਇਹ ਖਤਮ ਹੋਇਆ, ਤੀਸਰਾ ਐਕੁਆਫਾਇਰ ਦਾ ਪਾਣੀ ਰਿਪੋਰਟਸ ਆ ਚੁੱਕੀਆਂ, ਨਾ ਪੀਣ ਦੇ ਲਾਇਕ ਹੈ, ਨਾ ਫਸਲ ਨੂੰ ਲਾਉਣ ਦੇ ਲਾਇਕ ਹੈ।
ਜੀ ਜੀ
ਪੰਜਾਬ ਨੂੰ ਤਾਂ ਉੱਜੜਨਾ ਪਏਗਾ।
ਬਿਲਕੁਲ।
Everybody will have to be serious on this issue.
ਹੂੰ ਹੂੰ ਜੀ, ਠੀਕ ਹੈ, ਠੀਕ ਹੈ ਰਾਜੇਵਾਲ ਜੀ, ਸ਼ੁਕਰੀਆ ਆਪਣੀ ਪ੍ਰਤੀਕਿਰਿਆ ਦੇਣ ਦੇ ਲਈ। ਤਾਂ ਵਾਕਈ ਰਾਜੇਵਾਲ ਜੀ ਹੁਣੀ ਕਹਿ ਰਹੇ ਨੇ, ਕਿਸਾਨ ਆਗੂ ਨੇ ਬਲਵੀਰ ਸਿੰਘ ਰਾਜੇਵਾਲ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕੱਲਾ ਕਿਸਾਨ ਨੂੰ ਜ਼ਿੰਮੇਵਾਰ ਠਹਿਰਾਉਣਾ ਸਹੀ ਨਹੀਂ ਹੈਗਾ, ਕਿਉਂਕਿ ਬਾਕੀ ਵੀ ਜਿਹੜੀਆਂ ਹੋਰ ਚੀਜ਼ਾਂ ਨੇ, ਫੈਕਟਰੀ ਨੂੰ ਪਾਣੀ ਬਹੁਤ ਜ਼ਿਆਦਾ ਲੱਗਦਾ ਹੈ। ਸਾਡੇ ਨਾਲ ਮਨਜੋਤ ਕੰਗ ਸਾਡੇ ਸਹਿਯੋਗੀ ਜੁੜੇ ਨੇ। ਮਨਜੋਤ, ਬਲਵੀਰ ਸਿੰਘ ਰਾਜੇਵਾਲ ਹੁਣੀ ਜੁੜੇ ਸੀ, ਕਿਉਂਕਿ ਪਾਣੀ ਦਾ ਖਤਰਾ ਇੱਕ ਵਾਰ ਫਿਰ ਤੋਂ ਪੰਜਾਬ ਤੇ ਮੰਡਰਾ ਰਿਹਾ ਹੈ। ਮਾਹਿਰ ਕਹਿ ਰਹੇ ਨੇ ਜਿਸ ਕਦਰ ਪਾਣੀ ਦੀ ਬਰਬਾਦੀ ਹੋ ਰਹੀ ਹੈ, ਪੰਜਾਬ ਇੱਕ ਦਿਨ ਮਾਰੂਥਲ ਵੱਲ ਵਧੇਗਾ। ਰਾਜੇਵਾਲ ਹੁਣੀ ਕਹਿ ਰਹੇ ਨੇ ਕਿ ਇਸ ਦਾ ਸਾਰਾ ਠੀਕਰਾ ਕਿਸਾਨਾਂ ਦੇ ਸਿਰ ਨਾ ਭੰਨੋ, ਇੰਡਸਟਰੀਅਲ ਵੀ ਹੈਗੀ ਆ। ਗੋਬਿੰਦਗੜ੍ਹ ਦੀ ਮੰਡੀ ਦੀ ਗੱਲ ਕੀਤੀ ਹੈ ਕਿ ਉੱਥੇ ਦੇਖੋ ਕਿੰਨੀ ਪਾਣੀ ਦੀ ਬਰਬਾਦੀ ਹੋ ਰਹੀ ਹੈ। ਤੁਸੀਂ ਕਹਿ ਰਹੇ ਹੋ ਕਿ ਕਿਸਾਨ ਹੀ ਇਕੱਲਾ ਫਸਲਾਂ ਲਈ ਪਾਣੀ ਬਰਬਾਦ ਕਰ ਰਿਹਾ ਹੈ। ਮਨਜੋਤ, ਮਨਜੋਤ, ਆਵਾਜ਼ ਆ ਰਹੀ ਹੈ? ਤਾਂ ਫਿਲਹਾਲ ਦਾਅਵੇ ਜਿਹੜੇ ਆ ਕੀਤੇ ਜਾ ਰਹੇ ਨੇ, ਪਰ ਉੱਥੇ ਹੀ ਬਲਵੀਰ ਸਿੰਘ ਰਾਜੇਵਾਲ ਹੁਣਾਂ ਦੇ ਵੱਲੋਂ ਵੀ ਕਿਹਾ ਗਿਆ ਕਿਸਾਨਾਂ ਦੇ ਸਿਰ ਠਿਕਰਾ ਨਾ ਭੰਨੋ।